ਸਤਿ ਸ੍ਰੀ ਅਕਾਲ ਜੀ। ਅੱਜ ਲੱਗੇ ਵੇ ਤਾਰ ਲਾਉਣ, ਜਿਹੜੀ ਆ ਉੱਪਰ ਲਾਉਣੀ ਤੇ ਮੈਂ ਲਾ ਦਈਏ ਤਾਰ, ਐਨ ਬਣਾ ਦਈਏ।
ਹਾਂਜੀ। ਟੈਸਟ ਵੀ ਕਰਨ ਆ ਗਏ।
ਬਾਪੂ ਵੀ ਅੱਜ ਆਏ ਆ। ਬਾਪੂ, ਕਿੰਨੇ ਦਿਨ ਲਾਇਆ ਆ?
ਚੌਥੇ ਦਿਨ, 4 ਦਿਨ।
ਠੀਕ ਹੈ ਭਾਬੀ, ਵੀਰਾ ਬੁਲਾਉਂਦਾ ਤੁਹਾਨੂੰ, ਹਰਸ਼ਵੀਰ ਵੀਰਾ।
ਆ ਗਿਆ। ਟਰੈਕਟਰ ਲਿਆ?
ਹਾਂਜੀ।
ਉਹਨਾਂ ਰੇਹੜੀ ਲੈ ਕੇ ਜਾਣੀ ਕਿ ਲਿਆ?
ਠੀਕ ਹੈ।
ਉਹਨੇ ਤਾਂ ਰੇਹੜੀ ਲੈ ਕੇ ਜਾਣੀ ਆ। ਹਾਂ, ਪਵਾ ਦਿੰਦੇ ਆ, ਆ ਜਾ।
ਹੈਂ? 4 ਦਿਨ ਲਾਏ।
ਵਧੀਆ ਜੀ। ਆ ਵਧੀਆ ਬਣ ਗਿਆ ਬਾਬਾ ਜੀ, ਦੇਖ ਲਓ ਤੁਹਾਡੇ ਗਏ ਗਏ ਸੀ।
ਐਨ ਵਧੀਆ।
ਆਹ ਬਣਾਤਾ, ਉਹ ਖੋਲੀ ਬਣਾਤੀ।
ਐਨ ਵਧੀਆ।
ਇੱਕ ਅੰਦਰ ਬਣਾਤਾ ਗੇਟ ਆਇਓ। ਐਨ ਵਧੀਆ ਬਣਾਤੇ। ਹੁਣ ਇੰਨਾ ਕਿ ਇਹਨਾਂ ਨੂੰ ਵਧੀਆ ਬਣ ਗਿਆ, ਖੁੱਲ੍ਹਾ ਰਹਿਣਗੀਆਂ ਆਪਣਾ।
ਜਿੱਥੇ ਮਰਜ਼ੀ ਖੁੱਲ੍ਹੀ ਜਾਣ।
ਦਿਨ 'ਚ ਇੱਥੇ ਤੱਕ ਖੁੱਲ੍ਹੀਆਂ, ਰਾਤ ਨੂੰ
ਚਾਹੇ ਧੁੱਪਾਂ ਬੈਠੀ ਰਹਿਣ, ਚਾਹੇ ਛਾਵਾਂ ਬੈਠੀ ਰਹਿਣ।
ਰਾਤ ਨੂੰ ਅੰਦਰ ਖੁੱਲ੍ਹੀਆਂ ਜੀ।
ਹਾਂ।
ਹੁਣ ਤਾਰ ਵੀ ਲਾਤੀ, ਪਹਿਲਾਂ ਤਾਂ ਐਂ ਤਾਂ ਉੱਪਰ ਨੂੰ ਟੱਪ ਜਾਣਾ ਵੱਛੀ ਨੇ।
ਹਾਂ।
ਪਰ ਹੁਣ ਤਾਰ ਕਰਕੇ ਐਨ ਠੀਕ ਆ, ਉੱਚਾ ਹੋ ਗਿਆ, ਤਾਰ ਨਾਲ ਫਰਕ ਪੈ ਗਿਆ।
ਹੁਣ ਨਹੀਂ ਟੱਪਦੀ।
ਹਾਂ ਜੀ।
ਪਹਿਲਾਂ ਤਾਂ ਸਾਰੇ ਸਾਰੀ ਛਾਲ ਮਾਰਨੀ।
ਪਹਿਲਾਂ ਐਂ ਤਾਂ।
ਤੇ ਲਿਆ ਟਰੈਕਟਰ।
ਲੱਗੇ ਜੀ।
ਆ ਪੰਚ ਨੂੰ ਲਈ ਫਿਰਦਾ ਨਾਲ।
ਹਾਂਜੀ।
ਨਾ, ਪੰਚ ਨੂੰ ਲਈ ਫਿਰਦਾ। ਆਪਾਂ ਵੀ ਰੰਗ ਲਿਆਏ, ਹੁਣ ਰੰਗ ਕਰਨਾ ਇਹਨੂੰ।
ਹਾਂਜੀ ਜੀ।
ਇਹਨੂੰ ਰੇੜਾ ਪਵਾ ਦਈਏ ਇਹਨੇ।
ਠੀਕ ਹੈ।
ਕਿੱਥੇ ਰੇੜਾ?
ਆ ਖੜਾ ਅੰਦਰ।
ਆ ਖੜਾ ਉਰੀ ਜੀ।
ਕਹਿੰਦਾ ਗਾਡਰ ਲਿਆਉਣੇ ਆ। ਲੱਦੇ ਹੋਣੇ ਕਿਤੇ ਤੇ।
ਲੰਘਿਆ ਹੋਣਾ ਜੀ। ਇਹ ਭਾਬੀ ਦੇਖਿਓ ਤਾਂ, ਲੰਘ ਜਾਣਾ, ਲੰਘ ਜਾਣਾ, ਲੰਘ ਜਾਣਾ। ਪੂਰਾ ਪੂਰਾ ਹੀ ਆ।
ਠੀਕ ਆ। ਲਾਈਟਾਂ ਵਾਲੀ ਫਿਰਦਾ। ਲਾਈਟਾਂ ਵਾਲੀ ਫਿਰਦਾ ਦਿਨ ਚ।
ਰਾਤ ਵਾਹ ਕੇ ਆਉਂਦਾ ਤਾਂ ਸਤਿ ਸ੍ਰੀ ਅਕਾਲ ਜੀ।
ਹਾਂ।
ਵਾਹ ਕੇ ਆਉਂਦਾ।
ਬਸ ਠੀਕ ਹੈ।
ਕਿਆ ਬੁਲਾਈਏ?
ਬਸ, ਬਸ। ਭੋਗ ਪਾ ਜਾਣਾ ਉੱਧਰ। ਹੋਰ?
ਚੱਕ ਲਿਆ ਵਧੀਆ ਸਮਾਂ ਗਾਡਰ।
ਵਾਹ, ਲੁੱਟਾ ਸਾਰੇ ਨੂੰ ਗੇਟ ਲਵਾਤੇ।
ਆਓ ਫਿਰ।
ਹਾਂ।
ਉਹ ਜਿੱਥੇ ਮਰਜ਼ੀ ਫਿਰੀ ਜਾਣ।
ਠੀਕ ਹੈ। ਆਹੋ, ਇੱਧਰ ਗੋਹਾ ਗਾਹ ਕਰਦੇ, ਠੀਕ ਆ ਇੱਧਰ।
ਇੱਧਰ ਗਾਹ ਪਾਉਂਦੇ ਫਿਰੀ ਜਾਂਦੇ ਤੇ ਯਾਰ।
ਠੀਕ ਆ, ਖੁੱਲ੍ਹੇ।
ਹਾਂ। ਇਹਨੂੰ ਕਿੱਧਰ ਫੜਿਆ ਅੱਜ?
ਮੈਂ ਅੱਜ ਸਕੂਲ ਚਿਲਡਰਨ ਡੇ ਆ।
ਛੁੱਟੀ ਹੋਣੀ ਫਿਰ, ਮੈਂ ਛੁੱਟੀ।
ਕਹਿੰਦਾ ਚਿਲਡਰਨ ਡੇ ਆ।
ਵਿਆਹ ਦਾ ਕਿ ਨਹੀਂ ਹੋਣਾ? ਵਿਆਹ ਦਾ ਕਿ ਨਹੀਂ ਹੋਊਗਾ ਇਹ? ਹੋ ਗਿਆ?
ਅੰਦਰ ਤਾਂ ਬਿਠਾ ਲਈ ਕੈਬਨ ਚ, ਤੂੰ ਬਾਹਰ ਬਿਠਾ ਲਈ ਫਿਰਦਾ ਇਹਨੂੰ।
ਚਲੋ।
ਪਿੱਛੇ ਨੂੰ। ਅੱਛਾ, ਬੈਕ ਗੇਅਰ ਪਾਇਆ ਵਾ।
ਹੈ।
ਇਹਦੇ ਤੇ ਨਹੀਂ ਤੇ ਭਰਾ ਇਹਦੇ ਤੇ ਨਾ ਤੇ ਭਰਾ ਜਾ ਕੇ
ਹਾਂ,
ਉਹ ਫੱਟਾ ਰਹਿ ਗਿਆ ਬਾਪੂ ਜੀ, ਰੇੜਾ ਲੋਡ ਕਰਾਉਣਾ ਰਹਿ ਗਿਆ ਅਗਲੀ ਵਾਰੀ ਹੁਣ।
ਚੱਲ ਕੋਈ ਨਹੀਂ,
ਉਹ ਤਾਂ ਆਪੇ ਵੜਦੀ ਨਹੀਂ ਹੈ ਗੱਲ।
ਵੱਢਦਾ ਹੋ ਜਾਣਾ, ਬੈਲਟ ਨਹੀਂ ਨਾ ਹੋਣਾ।
ਬੈਲਟ ਫਿਰ ਉੱਤੇ ਕਰਵਾ ਲਿਆਉਂਗੇ ਫੱਟਾ ਪਾ ਕੇ। ਚਾਰ ਹੈ
ਠੀਕ ਹੈ ਜੀ,
ਚੱਲ ਦੇਖਦੇ ਆ,
ਆਹੋ ਫੇਰ ਸਹੀ।
ਜਾਂ ਕੱਪ ਲਿਆ ਕੋਈ ਰੰਗ ਪਾਉਣ ਨੂੰ।
ਠੀਕ ਹੈ ਜੀ।
ਉਹ ਦਲੀ ਬਾਪੂ ਨੂੰ ਛੇੜਨ ਲੱਗਿਆ ਹੋਇਆ ਪਏ ਨੂੰ।
ਬਾਬਾ ਮੋਹਨ ਦਾ ਉੱਥੇ ਰਹਿੰਦਾ ਬਾਬੇ ਕੋਲ ਇਹ ਸਾਡਾ ਸਭ ਤੋਂ ਹੋ ਜਾਣਾ। ਹੁਣ ਆ ਗਿਆ ਇੱਧਰ।
ਹਾਂ, ਅੱਜ ਕਿੱਦਾਂ ਯਾਦ ਆ ਗਿਆ?
ਬਹੁਤ ਵਧੀਆ।
ਅੱਜ ਕਿੱਦਾਂ ਯਾਦ ਆ ਗਿਆ?
ਯਾਰ ਬਾਬਾ ਯਾਦ ਮਾਰਨਾ ਹੈ ਕਿ ਜਗ੍ਹਾ
ਤੇ ਚੰਗੀ ਸਲਾਹ ਦਿੰਦਾ ਤੈਨੂੰ ਬਾਪੂ। ਹਾਂ,
ਇਹ ਇੱਥੇ ਘੁੰਮਣ ਨੂੰ ਮਿਲਣਾ ਹੈਗਾ, ਉੱਥੇ ਘੁੰਮ ਹੋ ਜੂਗਾ।
ਅਸੀਂ ਤੇਰੇ ਕੋਲ ਚੱਲੇ ਕਰਨਾ ਤਾਂ ਉਹ ਹੈ ਪੰਜਾ ਵੀ ਤੇਰੇ ਕੋਲ ਚੱਲੇ ਕਰਨਾ ਤਾਂ
ਇਹ ਤਾਂ ਹੈ। ਹੈ ਬਾਬਾ ਨੇ ਤੇ ਬਾਪੂ ਨੇ ਤੇਰੀ ਚੌਂਕੀ ਭਰਨੀ ਸੀ।
ਇਹ ਵੀ ਪੰਜਾ ਵੀ ਚਲੇ
ਬਾਪੂ ਸਲਾਹ ਦਿੰਦਾ ਜੀ, ਕਹਿੰਦਾ ਦਿੱਲੀ ਨੂੰ, ਕਹਿੰਦਾ ਬਾਬਾ ਬਣ ਜਾ ਤੂੰ। ਲੈ ਦੱਸ ਹੈ
ਠੀਕ ਹੈ, ਇਹਦਾ ਇਹ ਸਾਰੇ ਘੁੰਮਣੇ ਫਿਰਨਾ ਨਾ ਕਿੱਥੇ ਘੁੰਮੂਗਾ?
ਜਿਹੜਾ ਘੁੰਮਣਾ ਫਿਰਨਾ ਬਾਬਿਆਂ ਨੂੰ ਥੋੜਾ ਮਿਲਦਾ ਇਹ।
ਹਾਂ,
ਆ ਬਾਬੇ ਤਾਂ ਅਮਰੀਕਾ ਕੈਨੇਡਾ ਘੁੰਮਦੇ ਆ,
ਹਾਂ, ਕੈਨੇਡਾ 20-20 ਲੱਖ ਦੀ ਕਾਰ ਆ
50-50 ਲੱਖ ਦੀ ਗੱਡੀ ਆ।
ਅੱਛਾ ਠੀਕ ਹੈ।
ਓ ਲਾਲ ਬੱਤੀ ਮਿਲਣੀ ਤੈਨੂੰ।
ਮੈਂ ਨਹੀਂ ਲਾਲ ਕੋਈ ਵੀ ਲਾਲ ਬੱਤੀ ਮਿਲਣੀ।
ਅਸੀਂ ਕਹੀ ਜਾਣਾ ਵੀ
ਦੱਲੀ ਵੀ ਦੱਲੀ ਹੋਆ।
ਬਾਬਾ ਮਾਨ ਸਿੰਘ ਦਾ ਕੁੱਤਾ ਜੀ ਇਹ।
ਹੋ ਹੈ ਦੱਲੀ, ਕਿਆ ਦੇਖੀ ਜਾਂਦਾ ਨਾਟਾ ਹੈ?
ਬਾਬੇ ਮਾਨ ਸਿੰਘ ਦਾ।
ਇਹ ਤਾਂ ਹਲੇ ਕੁਛ ਵੀ ਨਹੀਂ,
ਕੰਮ ਲੋੜ ਵਾਲੇ ਬੈਗ ਵੀ ਦੇ ਪਾਉਣੇ ਹੁਣ
ਚੱਕ ਲੈ ਜਾ ਬੈਗ, ਤਾਂ ਹੀ ਤਾਂ ਬੈਗ 'ਚ ਪਾ ਕੇ ਰੱਖਿਆ। ਹੁਣ ਜਿੱਧਰ ਮਰਜ਼ੀ ਚੱਕ ਕੇ ਤੁਰ ਪਾ ਆਪਣੇ ਨਟ ਜਿਹੜੇ ਪਾਉਣੇ ਆ।
ਹਾਲੇ ਤਾਂ ਦੂਏ ਤਾਂ ਅੰਦਰ ਪਏ ਆ ਬਾਕੀ।
ਹੈ ਦੂਏ ਅੰਦਰ ਰੱਖਦੇ ਤਾਂ ਇਹਦੇ ਆ।
ਇਹ ਤਾਂ ਪਿਛਲੇ ਹਿੱਸੇ ਦੇ ਆ।
ਕਿਲੋ ਘੱਟ ਲੱਗ ਜਾਣਾ ਪੂਰੇ।
ਬੈੱਡ ਦੇ ਤਾਂ ਲੱਗਾ 8 ਕਿਲੋ
8 ਕਿਲੋ ਨਟ ਹੋ ਗਏ, ਤੇਰੇ ਜਿੰਨਾ ਵਜਨ ਹੋ ਗਿਆ।
ਮੇਰੇ ਜੀ
ਬੈੱਡ ਦੇ ਨਟਾਂ 'ਚ।
ਤੇਰੇ 'ਚ ਕਿੰਨਾ ਵਜਨ ਆ? ਦੱਸਣਾ ਨਹੀਂ ਨੇ ਯਾਰ, ਗੁੱਸੇ ਆ ਹਲੇ, ਫੇਰ ਬੋਲੂਗਾ ਖੁੱਲ ਕੇ। ਉਹ ਦੱਲੀ ਹਲੇ ਸੋਚੀ ਜਾਂਦਾ ਕੁਛ ਹੈ। ਨਟ ਤਾਂ ਨਹੀਂ ਢਿੱਲਾ ਕੋਈ? ਚੱਲ ਕੋਈ ਨਹੀਂ, ਠੀਕ ਆ।
ਆ ਚਾਚੇ ਸਾਈਡ ਤੇ ਲੱਗਣੀ, ਜਿਵੇਂ ਇੱਧਰ ਆ ਲੱਗੀ ਵੀ।
ਬਿੰਗੀ ਆ ਦੇਖ ਤਾਂ ਵੇਲ ਨਾ ਕਰਦੀ ਤਾਰਾ ਸਿੰਘ ਬਿਲਗੇ ਨੂੰ ਕਿਤੇ।
ਹੋ ਮੈਂ ਕੋ ਸਿੱਖਿਆ ਹੋਇਆ ਕੋ ਕਿੱਧਰ ਕਿੱਧਰ।
ਉਹੀ ਕਿਹਾ ਵੀ ਬਿੰਗੀ ਤਾਂ ਨਹੀਂ ਹੈਗੀ। ਠੀਕ ਆ,
ਸਿੱਧੀ ਆ, ਸਿੱਧੀ ਆ।
ਆਹ ਤਾਂ ਬਿੰਗੀ ਆ। ਆ ਦੱਲੀ।
ਇੱਕ ਇੱਕ ਪੈਸੇ ਨੂੰ ਚੱਲ ਕੇ ਤਾਂ ਦੂਜਾ ਦੂਜਾ ਲੋੜ ਤਾਂ ਨਹੀਂ ਬਹੁਤ ਚਾਹੀਦਾ ਹੈ।
ਨਾ ਨਾ। ਲਓ ਜੀ, ਚੂਹੇ ਦੀ ਖੱਡ ਨੇ ਸਾਰਾ ਟਰੈਕਟਰ ਲਪੇਟਤਾ, ਹਜੇ ਵੀ ਪਾਣੀ ਨਿਕਲਦਾ। ਓ ਚੂਹੇ ਦੀ ਖੱਡ ਨੇ ਮੈਂ ਸਾਰਾ ਟਰੈਕਟਰ ਲਵੇੜਤਾ, ਦੇਖ ਲਾ।
ਨਿਕਲ ਗਿਆ ਸਾਲਾ ਜਦ ਪਹਿਲਾਂ ਨਿਕਲਿਆ ਨਹੀਂ, ਹੁਣ ਨਿਕਲ ਚੱਲਿਆ।
ਇੱਧਰ ਇੰਨਾ ਖੇਤ ਵਾਹੁਣ ਚ ਨਹੀਂ ਲਿਬੜਿਆ ਹੈਗਾ ਜਿੰਨਾ ਇਹ ਖੱਡ ਨੇ ਲਵੇੜ ਲਿਆ। ਉਹੀ ਕਹਿੰਦਾ ਨਹੀਂ ਸਾਰਾ ਖੇਤ ਗਿੱਲਾ ਹੋ ਜਾਣਾ ਤਾਂ। ਚੱਲ ਕੋਈ ਨਹੀਂ, ਬਾ ਠੀਕ ਆ। ਹੁਣ ਨਹੀਂ ਆਉਂਦਾ ਚੂਹਾ, ਹੁਣ ਤਾਂ ਹੋ ਗਈ ਬੰਦ ਬਸ।
ਯਾਰ ਇਕੱਠੀਆਂ ਕਰ ਦੇਵਾਂ।
ਹਾਂ ਹੈ ਭਲਵਾਨ, ਮੈਂ ਕਿਹਾ ਇੰਨਾ ਸਾਰਾ ਖੇਤ 'ਚ ਨਹੀਂ ਟਰੈਕਟਰ ਲਿਬੜਿਆ ਜਿੰਨਾ ਇਹਨੇ ਲਵੇੜਤਾ ਖੱਡ ਨੇ। ਏਦਾਂ ਹੀ ਆ ਫਿਰ।
ਇੱਥੇ ਤਾਂ ਮਰ ਗਿਆ ਵਿੱਚ।
ਮੈਂ ਕਹਿ ਰੌਲਾ ਪੈ ਗਿਆ ਹੁਣ।
ਤਿੰਨ ਪਹਿਲਾਂ ਪੈਂਦੀ ਸੀ, ਇਹ ਕਿਸੇ ਨੇ ਹੋਰ ਨੇ ਘਵਾਈ।
ਦੇਖੀ ਉੱਪਰ ਨਾ ਗਰਜੀ ਪਤੰਦਰਾ। ਕਿਆ ਹੈ ਥੱਲੇ ਨਟ?
ਉਹ ਵੀਰੇ, ਆਹੀ ਨਟ ਖੋਲ ਕੇ ਦੇਖ ਆਹ।
ਉਹ ਮਿੱਠੂ, ਨਟ ਖੋਲਣ ਦੀ ਲੋੜ ਹੀ ਨਹੀਂ, ਤਵੀਆਂ ਕੱਢ ਲੈ ਬਾਹਰ ਬਸ।
ਬਾਹਰ ਕੱਢ ਦੇ ਬਸ, ਇੱਕ ਨਹੀਂ ਖੁੱਲ ਜਾਣੀ।
ਸਿੱਧੀ ਉਹ ਤਵੀ ਖੋਲ ਦੇ।
ਕੱਢ ਉਹਨੂੰ, ਖੋਲ ਇੱਕ ਨਹੀਂ ਬਸ ਤਵੀਆਂ। ਬਾਅਦ ਚ ਸਾਲੀਆਂ ਇਕੱਠੀਆਂ ਵੀ ਹੋ ਜੂਗੀਆਂ।
ਉਹ ਤਾਂ ਕਰ ਲੂੰਗੇ, ਇੰਨੇ ਜਣੇ ਝਾਕੇ ਪਾ ਦੇਣੀ ਅਸੀਂ। ਸਿੱਧੀ ਉਹ ਕੱਢ ਦੇ ਇਹਨੂੰ ਬਸ।
ਇਹ ਪੈਪੇ ਘੁਮਾ ਲੈਣਾ।
ਹੈ ਪੈਪ ਬਾਹਰ ਨਿਕਲ ਜਾਣਾ ਬਾਈ, ਫਿਰ ਉਹ ਦੂਆ ਘੁੰਮ ਜਾਣਾ ਕੱਲਾ, ਫਿਰ ਦੁਬਾਰਾ ਪੈਪ ਉੱਥੀ ਨੂੰ ਪਾ ਦੇਣਾ।
ਪੈ ਘੁੰਮ ਜਾਣਾ ਪਤਾ। ਐ ਘੁੰਮ ਜਾਣਾ ਬਸ, ਤਾਂ ਹੀ ਮੈਂ ਕਹੀ ਜਾਣਾ। ਚੱਲ।
ਇਹ ਇੱਕਣੀ ਕੱਢੀਆਂ ਵੀ ਇਹਨਾਂ ਨੇ, ਇਹ ਤੁਹਾਡੇ ਕੋਲ ਇੱਕਣੀ ਨਿਕਲੀਆਂ ਵੀ ਆ, ਇੱਕ ਦਿਨ ਨਿਕਲ ਗਈ ਵੀ ਗਈਆਂ ਦੀਆਂ।
ਤੂੰ ਕਹਾਂ ਕਹਾਂ ਕਰ ਬਸ, ਤੈਨੂੰ ਕਹਿ ਤਾ।
ਨਹੀਂ, ਸਦਾਈ ਹੋਵੇ ਆ।
ਸਮਝਾ ਦੇ ਮਾੜੀ ਜੀ ਗੱਲ।
ਉਹ ਤੂੰ ਗਾਹਾਂ ਕਰ, ਤੈਨੂੰ ਕਹਿ ਤਾ।
ਲੈ
ਵੀਰੇ ਦੀ ਵੀ ਸੁਣ ਲਓ।
ਆ ਤਾਂ ਘਮਾਉਣੀ ਓ ਪੈਣੀ ਆ ਫਿਰ ਵੀ।
ਨਹੀਂ, ਕੁਛ ਨਹੀਂ ਘਮਾਉਣਾ, ਤੂੰ ਬਾਹਰ ਕੱਢ ਉਹਨੂੰ।
ਕਿਹੜਾ ਘਮਾਉਣਾ ਦੱਸ
ਬਸ ਆਹ ਘਮਾਉਣੀ ਆ,
ਯਾਰ, ਆਹ ਮੂੰਹ ਘਮਾਉਣ ਨੂੰ ਕਹਿੰਦੇ
ਵੀ ਯਾਰ, ਆਹ ਪੈਪ ਬਾਹਰ ਕੱਢ ਦੇ ਖੋਲ ਕੇ।
ਆਹ ਪਿੱਛੇ ਸਾਈਡ ਜਾ।
ਤੂੰ ਐ ਘੁੰਮ
ਨਿਕਲ ਗਿਆ।
ਹਾਂ,
ਜਾਣਾ ਬਸ।
ਹਾਂ, ਫਿਰ
ਆਹ ਮੂੰਹ ਐ ਘੁੰਮ ਜਾਣਾ ਉੱਪਰੇ,
ਚੱਲ ਤੂੰ ਜਾ।
ਉੱਪਰ ਕਿਕਣਾ ਘੁੰਮ ਜਾਣਾ?
ਤੇਰੇ ਸਾਹਮਣੇ ਘੁਮਾ ਦੇਣਾ। ਚੱਲ
ਉਹ ਨਾ ਹੋਣਾ ਢਿੱਲਾ
ਤੂੰ ਨਾ ਇਹਨੂੰ ਗੁੱਸਾ ਚੜਾਈ ਜਾ, ਚੱਲ ਤੇਰੇ ਸਾਹਮਣੇ ਘੁਮਾ ਦੇਣਾ।
ਲੈ ਦੂਆ ਨਾਟ ਪਾਇਆ ਵਾ।
ਚੱਲ
ਚੱਲ ਦੇਖ ਲੈਂਦੇ ਆ ਵੀਰੇ।
ਤਵੀਆਂ ਪਰ ਜਦੇ ਬਹਿ ਜਾਂਦੇ।
ਚੱਲ, ਪੈਰ ਦੇ ਲੈ ਕਿ ਚੂਹੇ ਨੇ ਸਾਰੇ ਲਪੇਟ ਤੇ ਇਹਦੇ, ਜਿੱਦਾਂ ਸੁੱਕੇ 'ਚ ਫਿਰਦਾ ਇਹ।
ਅੱਬਾ ਆਈਓ ਬਹੁਤ
ਕਰ।
ਟਾਇਰ ਦੂਏ ਪਾਸੇ ਨੂੰ ਕੱਟ ਮਿੱਠੂ।
ਪਿੱਛੇ ਰੱਖੋ, ਪਿੱਛੇ ਨੂੰ ਸਾਈਡ ਤੇ।
ਨਾ ਉਹ ਆ
ਚੱਲ ਇਹਨੇ ਵਿੱਚ ਪੈ ਜਾਣਾ, ਫੜੋ ਯਾਰ, ਲੈ ਕੇ ਜਾਣਾ।
ਉਧਰ ਦੇ ਪਿੰਡ ਨੂੰ ਕੱਢਣੇ ਪੈਂਦਾ।
ਚੱਲ ਚੱਲ।
ਚੱਲ ਚੱਲ ਚੱਲ, ਲਿਫਟ ਚੱਕ ਲੈ ਮੜੀ ਜੀ ਲਿਫਟ।
ਗਿੱਲਾ ਦੇਖ ਮੂਹਰੇ ਗਿੱਲਾ
ਚੱਲ ਚੱਲ,
ਦੇਖੀ ਪੈਰ।
ਓਏ ਤੂੰ ਹੱਥ ਚੱਕ ਇੱਥੇ ਕਿਤੇ ਕੁੱਟਣਾ। ਉਹ ਇੱਥੇ ਤੇ ਚੱਕ ਲੈ ਤਰਨੇ ਹੱਥ ਆ ਬਾਈ ਜਿਹੜਾ ਆ ਜਾਏਗਾ ਉਹਦੇ ਪਰ ਉਹ ਯਾਰ।
ਇਧਰ ਹੀ ਸਾਈਡ ਤੇ ਫੜੋ, ਪਿੱਛੇ ਨੂੰ ਰੁਕ ਜਾਣਾ ਬਸ।
ਹੂੰ ਚੱਲ, ਖਿੱਚ ਇੱਥੇ ਤੇ
ਚੱਲ ਆ ਜਾ ਹੌਲੀ।
ਚੱਲ।
ਖਿੱਚ ਲੋ ਯਾਰ ਬੱਬੇ।
ਖਿੱਚੀਏ ਗਿਆ, ਇਹਨੂੰ ਪੈਣਾ ਕੁਛ। ਡੰਡਾ ਲਿਆ ਡੰਡਾ।
ਹੌਲੀ ਚੱਲ।
ਆ ਗਲੀ ਦਾ
ਲੈ।
ਬਸ ਹੁਣ ਫੜ ਕੇ ਰੱਖੋ, ਥੱਲੇ ਲਾ ਲਓ।
ਇੱਕ ਉਂਗਲ ਰਹਿ ਗਿਆ।
ਹਾਂ, ਬੈਠ ਗਿਆ।
ਇੰਨਾ ਰੌਲਾ ਨਾ ਪਾ।
ਬਾਹਰ ਨਿਕਲ ਗਈ, ਨਿਕਲ ਗਈ, ਨਿਕਲ ਗਈ, ਬਸ।
ਬਸ।
ਉੱਪਰ ਜਾ ਉੱਪਰ। ਉਹ ਬੋਲੂ ਉਹ ਖੜਦੀ, ਉਹ ਮਿੱਟੀ ਹਟਾ ਪੈਣਾ ਬੋਲੂ।
ਚੱਲ ਹੁਣ ਬਾਈਕ ਨਾ ਪੈਣੀ ਆ ਇਹ। ਇਹ ਘੁਮਾ ਦੇ ਬਾਈ ਉਧਰ ਨੂੰ। ਲੈ, ਐਂ ਕਹਿੰਦੇ ਤੇ ਅਸੀਂ ਤੈਨੂੰ।
ਸਾਈਡ ਆ ਜਾ ਇੱਧਰ।
ਆਉਂਦਾ ਬਾਅਦ ਚ ਇਹ।
ਕਰ ਬੈਕ ਮਾੜਾ ਨਾ।
ਹੁਣ ਹੌਲੀ ਹੌਲੀ ਬੈਕ ਕਰ ਲੈ ਬਸ।
ਥੱਲੇ ਕਰ ਦੇ।
ਚੱਲ ਲੈ, ਖਿੱਚ ਕੇ ਕਰ ਦਈਏ।
ਥੱਲੇ ਦਾ ਕਰ।
ਗਾਹ ਪਵਾਇਆ ਤਵੀਆਂ ਦਾ। ਉਹ ਬਾਹਰ ਨਿਕਲ ਜਾਣੀ। ਬਸ ਚੱਲ ਚੱਲ, ਇੰਨੀਆਂ ਖੋਲ ਕੇ ਬਾਹ।
ਹੱਥ ਕਰ ਰਹੀ ਵੀ ਸਾਲਾ ਜਾਨਵਰ ਹੈ।
ਲੈ।
ਕੰਮ ਦਾ ਤਾਂ ਐ ਛੇੜੇ ਜਾਨ ਤੋਂ ਤੂੰ ਮੂੰਹ ਪਿੱਛੇ ਘਮਾਉਣ ਪਿੱਛੇ।
ਆ ਗਾਲਾਂ ਸਾਨੂੰ ਕੱਢੀ ਜਾਂਦਾ ਹੈਗਾ, ਦੇਖ ਲਾ। ਲਓ ਜੀ, ਲੜਾਈ ਝਗੜੇ ਵਿੱਚ ਇੰਨੀ ਕੁ ਇਕੱਠੀਆਂ ਕਰਤੀਆਂ, ਹੁਣ ਬਾਕੀ ਬਾਅਦ ਚ ਕਰਦੇ ਆ। ਓ ਬਾਈ ਕਹ ਲੜਾਈ ਝਗੜੇ ਚ ਇੰਨੀਆਂ ਕੁ ਇਕੱਠੀਆਂ ਕਰਤੀਆਂ। ਬਦਲ ਤਾਂ ਪਾਸਾ ਇਹਨਾਂ ਦਾ, ਕੱਦਾ ਰੌਲਾ ਪਾਉਂਦਾ ਇਹ। ਲੈ
ਇਹ ਫੇਰ ਜਾਣਾ ਕਿਤੇ ਖੁੱਲ ਗਿਆ ਹੋਣੀ ਆ।
ਉਹ ਨਾ ਜਿਹੜੀ ਜਾ ਤੂੰ ਇਹਨੂੰ ਦੇਖ ਲੈ, ਇਹਨੇ ਤੈਨੂੰ ਢਾ ਲੈਣਾ ਉੱਪਰ ਤੇ ਉਤਰ ਕੇ।
ਥੱਲੇ ਰੱਖ।
ਇੱਕ ਤੇ ਇੱਕ ਡਰਾਈਵਰ ਆ ਦੋਵੇਂ। ਇਹ ਕਿਹੜਾ ਦੇ ਆ ਉੱਪਰ ਨੂੰ।
ਨਾ ਤੂੰ ਤਵੀਆਂ ਪਰ ਜਦੇ ਬਹਿ ਜਾਂਦਾ ਏ, ਤਵੀਆਂ ਕਲਾਤ ਇਕੱਠੀਆਂ ਹੋ ਗਈਆਂ ਤੇਰੇ ਉਹਦੇ ਉਹ ਮਾਰ ਨਿਕਲੇ ਪੁੜੀ ਲਾ ਕੇ ਦੇਖੀ ਜਾਈ।
ਵਾਹ।
ਹਾਂ, ਕਿਆ ਪਤਾ ਹੁੰਦਾ।
ਲਿਆ ਉਰੇ ਨੂੰ।
ਹਾਂ, ਉਹ ਤਾਂ ਖੋਲ ਤਾਂ ਹੀ ਇਕੱਠੀਆਂ ਹੋਣੀਆਂ।
ਲਿਆ ਉਰੇ ਬੈਕ।
ਪਹਿਲਾਂ ਲਿਆ ਇਹਨੇ ਇੱਕਣਾ ਨਹੀਂ ਮੰਨਣਾ। ਉਹ ਫੇਰ ਭੱਜ ਲੀਆਂ।
ਲੈਵਟ ਚੱਕ ਲੈ ਮਾੜੀ ਜੀ।
ਸਾਈਡ ਹੋ ਜਾ, ਸਾਈਡ ਹੋ ਜਾ।
ਪੈਰ ਪੈਰ ਪੈਰ
ਆ ਹੋ ਜਾਣੀ ਆ।
ਇਹ ਚੱਲ ਚੱਲ,
ਬੜੀ ਹੋਰ
ਆਵੇ ਬਸ ਪਿੰਡ ਪੈ ਜਾਣੀ ਉਰੇ। ਹੋਰ ਕਰ।
ਮਸਾ ਕਰਾਓ, ਨਿਬੜਿਆ ਹੁਣ।
ਆਹੀ ਆ ਗਲੀ।
ਹੋਰ ਕਰ।
ਉਹ ਹੋਣੀ ਨਹੀਂ ਬੋਲੂ, ਉਹੀ ਗਲੀ 'ਚ ਪੈਣੀ ਆ।
ਥੱਲੇ ਛੱਡ ਲੈ ਬੇਟਾ।
ਬਸ
ਗਲੀ ਤਾਂ ਗੱਬੇ ਆ ਉਹਦੇ।
ਉਹ ਹੁਣ ਮੂਹਰੇ ਪੈ ਜਾਣੀ ਇੱਕਣਾ ਹੀ।
ਅੱਛਾ।
ਚੱਲ ਹੋ ਗਈਆਂ ਸਿੱਧੀਆਂ। ਕਹਿੰਦਾ ਤਾਂ ਨਾਟਕ ਇੱਧਰ ਨੂੰ ਹੋਣਾ, ਦੇਖ ਲੈ। ਉਹੀ ਗਾਹ ਪਾਇਆ, ਘੰਟਾ ਹੋ ਗਿਆ ਲੜੀ ਜਾਂਦੇ ਆ।
ਟਰੈਕਟਰ ਖੇਤ ਬਹੁਤ ਤੇਜ਼ ਚੌੜੇ ਜੇ ਵਾਧੂ ਕੇ ਇਕੱਠੇ ਕਰ ਲੂਗਾ।
ਹਾਂ, ਚੱਲ ਉਹ ਪਹਿਲਾਂ ਉਹਨੇ
ਜੇ ਲਿਫਟ ਚੱਕ ਲਓ, ਚੱਲ ਲਿਫਟ ਕਰ ਚੱਕ ਲਈ ਜੇ ਛੱਡ।
ਇਹ ਕਿਹੜਾ ਬਾਕੀ ਪਰ ਜਦੇ ਬਹਿ ਜਾਂਦਾ ਇਹ।
ਹਾਂ, ਜਿਹੜਾ ਨਾ ਚੂੜਾ ਲੈ ਕੇ ਲੱਗੇ ਵੇ ਉਹਨੇ।
ਇਹ ਫੋਟਾ ਲੈ ਕੇ ਮਿਲਦਾ ਇਹ।
ਨਹੀਂ ਭੈਣ ਜੋ ਬਾਈ ਬਾਈ ਗੱਲੇ ਕਲਾਕ ਇਕੱਠੀਆਂ ਹੋ ਜਾਣ।
ਇਹ ਸਾਲੀਆਂ ਬਹੁਤ ਔਖੀਆਂ ਇਕੱਠੀਆਂ ਹੁੰਦੀਆਂ ਕੱਲੇ ਤੇ।
ਐ ਵੀ ਹਲੇ
ਉਦਾਂ ਉਹਨੇ ਵਾਇਆ, ਉਹਨੇ ਕੱਢਤੀਆਂ ਹੋਣੀਆਂ।
ਨਹੀਂ ਨਹੀਂ, ਪਹਿਨੇ ਇੱਕਣ ਦੀਆਂ ਪਹਿਨੇ ਦੀ ਨਿਕਲੀਆਂ ਵੀ ਆ ਇਹ।
ਨਹੀਂ, ਪਹਿਲਾਂ ਨਹੀਂ ਦੇਖਣਾ।
ਉਹ ਇੰਨੀਆਂ ਕਿੱਥੇ ਕੱਢ ਦੂੰਗਾ ਉਹ?
ਯਾਰ ਕੱਢੀਆਂ
ਉਹ ਬਾਬੀ
ਉਹ ਨਾ ਉਹ
ਮੈਂ
ਪਹਿਲਾਂ ਦੂਏ ਪਾਸੇ ਨੂੰ ਦੀਆਂ
ਛੱਡਦਾ।
ਉਹ ਦੂਏ ਪਾਸੇ ਨੂੰ ਤੇ ਉਹਨੇ ਉੱਥੇ
ਲਾ
ਮੈਂ ਦੇਖੀਆਂ।
ਪਿੰਨ ਪਾਈ ਵੀ ਸੀ।
ਉਹ ਆਏ ਹੁੰਦਾ ਬਾਈ ਗੱਲਾਂ ਬੰਦਾ ਖੋਲਣ ਲੱਗਿਆ ਹੁੰਦਾ ਵੀ
ਜੇ ਪੂਰਾ ਖੁੱਲ ਗਿਆ ਫੇਰ ਔਖਾ।
ਯਾਦ ਨਾ ਕੱਸਦੇ, ਕੱਲਾ ਬੰਦਾ ਹੁੰਦਾ ਫੇਰ ਨਿਕਲ ਜਾਂਦੀਆਂ ਵਾਲੀਆਂ।
ਹਾਂ, ਫੇਰ ਉਹ ਨਿਕਲ ਕੇ ਆਉਣੇ ਕੀ ਕਿੱਲਾ ਟਰੈਕਟਰ ਛੁੱਟ ਜਾਣਾ।
ਇੱਕ ਆਹ ਵਾਲੀ ਪੱਤੀ ਆ ਨਾ, ਇਹਦੇ ਕਰਕੇ ਗੂਲਾ ਲੱਗ ਜਾਂਦਾ ਜਿਹੜੀ ਲਾਗ ਪਰ, ਤਾਂ ਕਰਕੇ ਨਿਕਲ ਜਾਂਦੀਆਂ।
ਚੱਲ ਸਿੱਧੀਆਂ ਹੋ ਗਈਆਂ ਬਸ।
ਜਦ ਕੰਮ ਖਰਾਬ ਹੋਣਾ ਜਦ ਊਂ ਹੀ ਹੋ ਜਾਂਦਾ।
ਨਾ ਪਾਣੀ ਵਾਲਾ ਵੀ ਛਿੱਟਾ ਠੀਕ ਆ। ਇੱਕ ਕਈ ਕਿਆ ਕਰਦੇ ਆ ਨਾ ਖੜੇ ਝੂੰਡਿਆਂ ਵਿੱਚ, ਔਰ ਯੂਨੀਵਰਸਿਟੀ ਨੇ ਤਾਂ ਟਰਾਇਲ ਹੀ ਕਰਿਆ ਜਿਹੜੀ ਕਣਕ
ਹਾਂ, ਉਹੀ ਗੱਲ। ਹਾਂ, ਉਹ ਫਿਰ ਉਹਦਾ ਵੜਦੀ ਜੀ ਸੇ ਰਹੇ ਆ।
ਆਓ ਵੜਦੀ ਵਿੱਚ ਛਿੱਟਾ ਦੇਤਾ, ਉੱਪਰ ਤੇ ਪਾਣੀ ਲਾ ਦੇਣਾ।
ਜੰਮਿਆ ਨਹੀਂ
ਉਹਦਾ ਸਾਲੇ ਹੋਰ ਵੀ ਉਹਨਾਂ ਤਿੰਨ ਤਿੰਨ ਲਾਏ ਵੇ ਤੇ ਲੱਗ ਗਿਆ।
ਹਾਂ, ਉਹ ਫਿਰ
ਗੱਬੇ ਕਿਆ ਕਰੂੰਗੇ ਸਾਲੇ?
ਟ੍ਰਾਇਲ ਤਾਂ ਜ਼ਿਮੀਦਾਰਾਂ ਨਹੀਂ ਪਾਸ ਕਰਨਾ, ਜਿਹੜਾ ਕਰਨਾ ਜੋ ਕੋ ਮਰਜ਼ੀ ਕਰੀ ਜਾਣ ਤੂੰ, ਉਹ ਮਨ ਮਰਜ਼ੀ ਚੱਲਣੀ ਆ।
ਕੋਈ ਨਹੀਂ, ਆਪਣੀ ਮਨ ਮਰਜ਼ੀ ਕਰਦੇ ਆ ਬਾਈ।
ਉਹਨਾਂ ਦੇ ਹਿਸਾਬ ਨਾਲ ਤਾਂ ਚੱਲ ਲੈ। ਉਹ ਤਾਂ ਕਿਆਰੀਆਂ ਬਣਾਈਆਂ ਵੀ ਉਹਨਾਂ ਨੇ, ਇਹ ਚ 1 ਕਿਲੋ ਯੂਰੀਆ ਪਾਇਆ ਵਾ, ਇਹ ਚ 5 ਕਿਲੋ ਯੂਰੀਆ ਪਾਇਆ ਵਾ। ਇੱਥੇ ਥੋੜ੍ਹਾ ਕਿਸੇ ਨੇ ਦੇਖਣਾ ਕਿਲੋ ਜਾਂ 5 ਕਿਲੋ। ਇੱਥੇ ਦਾ ਹੱਥ ਆ, ਜਿੱਧਰ ਨੂੰ ਹੋ ਲਿਆ ਉਹਨਾਂ ਦਾ ਹੋ ਲਿਆ। ਹੁਣ ਬੀਜ ਕਿਹੜਾ ਬੀਜਣਾ?
677।
677।
ਤੂੰ ਮੈਨੂੰ ਦੱਸ ਦਿੰਦਾ, ਮੇਰੇ ਕੋਲ ਅੱਧੀ ਥੈਲੀ ਪਈ ਦੀ 33 ਕਿਲੋ ਬੀਜ ਪਿਆ ਤਾ 222 ਦਾ,
ਫੇਰ ਕਿੰਨੇ ਤੇ ਕਿਹੜਾ?
222 ਦਾ।
ਅੱਛਾ, 222 ਤਾਂ ਹੈਗਾ
ਨਾ ਆਇਆ ਤਾਂ ਮੇਰੇ ਕੋਲ ਹੋਰ ਤਾਂ ਹੈਗੀਆਂ 677, ਝਾੜ ਵਧੀਆ ਬੂਟਿਆਂ ਵਿੱਚ।
ਬੂਟਿਆਂ 'ਚ ਠੀਕ ਆ 677। ਮੈਂ ਵੀ ਉਹੀ ਬੀਜੀ ਆ, ਇੱਕ ਥੈਲੀ ਮੈਂ ਵੀ ਲਿਆਉਣੀ ਕੱਲ ਨੂੰ।
ਇੱਕ ਦੇ ਤਾਂ ਉਹਨੇ ਮਹਿੰਗਾ ਬੀਜ 20 ਕਿਲੋ ਦੀ।
ਤੈਂ ਕਿੰਨਾ ਲਿਆਉਣਾ? ਤੈਂ ਅੱਧੀ ਥੈਲੀ ਲਿਆਉਣੀ ਹੋਣੀ।
ਮੈਂ ਲਿਆਉਂਗਾ 30 ਕਿਲੋ।
ਮੈਂ ਤਾਂ ਕੁਲਦੀਪ ਦੇ ਕੰਮ ਲੋਟ ਆ ਗਿਆ, 303 ਮਿਲ ਗਈ।
ਘਰ ਤੇ ਪਾ ਦੇਣਾ ਯਾਰ, ਉਹੀ ਕਿਹੜਾ ਹੈ ਉਹ ਘਰਾਂ ਪਈ ਬਹੁ ਹੀ ਬੀਜ ਦੇਣਾ।
26 ਆ।
ਵਧੀਆ ਜੰਮੀ ਵੀ 26।
ਹਰ ਕਿਤੇ ਭੋਲੂ ਲੇਟ ਆ, ਮੈਂ ਕੱਲ ਬੀਜ ਕੇ ਆਇਆ।
ਨਾ ਲੇਟ ਤਾਂ ਨਹੀਂ ਹੈਗੀ
ਫੇਰ
ਕੱਲ 15 ਤਰੀਕ ਹੋਈ ਆ।
ਉਹਦਾ ਝਾੜ ਬੱਲ ਬੱਲ ਬਹੁਤ ਵਧੀਆ ਹੈ, ਝਾੜ ਬਹੁਤ ਆ ਉਹਦਾ ਸਾਲੇ ਦਾ।
ਉਹ, ਲੇਟ ਵੈਰਾਈਟੀ ਥੋੜਾ ਬਾਈ।
ਆ ਕੁਲਦੀਪ ਦੇ ਲੱਤਾਂ ਮੈਂ ਬੀਜ ਕੁਛ ਨਹੀਂ ਕਰਿਆ, ਮੈਂ ਪਹਿਲਾਂ ਛਾਣ ਲੱਗੇ ਕਣੇ ਛਿੱਟਾ, ਮੈਂ ਸਪਰੇਅ ਤਾਂ ਕਰਨੀ ਦੇਖੀ ਜੋ।
ਫੇਰ
ਗੁੱਲੀ ਡੰਡਾ ਵੀ ਬੀਜਤਾ।
ਗੁੱਲੀ ਡੰਡਾ ਨਹੀਂ ਰਹੇਗਾ ਉਹ ਦੀ ਥਾਲੀ ਆ ਕੇ ਕਹਿੰਦੇ ਆਪਾਂ ਉਹ ਕਿਆ ਸਾਲੇ ਸੈਂਜੀ ਜਿਹਨੂੰ ਗੋਲ
ਗੁੱਲੀ ਡੰਡਾ ਤਾਂ ਹੈ ਨਹੀਂ ਤਾਂ।
ਹਾਂ,
ਆਪਾਂ ਉਹਨੂੰ ਰਹਿ ਗਏ ਇਹਦੇ ਵਿੱਚ ਵਿੱਚ।
ਉਹ ਵੀ ਵਿੱਚੇ ਵੀ
ਯਾਰ ਹੁਣ ਆ ਦੇਖ,
ਫੇਰ ਜੰਮੇ ਹੀ ਹੋਣੀ ਹੈ।
ਹਾਂ, ਨਾਲੇ ਫਿਰ ਦੂਰ।
ਘਰ ਦਾ ਬੀਜ ਆ, ਉਹ ਸਾਲੀ ਦੂਈ ਥੈਲੀ ਨਾਲ ਵਧੀਆ
ਹਾਂ,
ਉਹ ਇਹ ਘਰ ਦਾ ਬੀਜ ਵਧੀਆ ਜੰਮਿਆ ਸਾਰਾ, ਦੂਆ ਇਹਦਾ ਫੇਰ ਵੀ ਉਹ।
ਜੰਮਿਆ ਵਾ।
ਮੈਨੂੰ ਗੁਰਮੁਖ ਦਾ ਲੱਗਦਾ ਪਤਾ ਨੀ ਸਾਡੇ ਵਾਲੇ ਦਾ ਪਤਾ ਨੀ ਉੱਥੇ ਮੈਨੂੰ ਲੱਗਦਾ ਨਹੀਂ ਜੰਮਦਾ, ਅੱਜ ਦੇਖਦਾ ਤਾਂ
ਹਾਂ, ਇਹਦਾ ਉਹ ਲੱਗਦਾ।
ਨਹੀਂ ਦਾਣਾ ਜੇ ਤਾਂ ਘੁੱਟੇ ਤੇ ਵਿੱਚ ਕੁਝ ਨਿਕਲਦੀ ਆ ਫਿਰ ਤਾਂ ਖਤਮ ਆ ਉਹ।
ਫੇਰ ਤਾਂ ਨਹੀਂ ਜੰਮਣਾ।
ਐਂ ਤਾਂ ਪਤਾ ਨਹੀਂ, ਮੈਨੂੰ ਤਾਂ ਲੱਗਿਆ ਵੀ ਅੱਜ ਜਗਣਾ ਗੌਰ ਜੀ ਕਰਦਾ ਦੇਖਿਆ ਇਹ।
ਜੇ ਦਾਣਾ ਪੂੰਛ ਛੱਡ ਗਿਆ ਤਾਂ ਠੀਕ ਆ।
ਪਿਛਲੇ ਸ਼ੁੱਕਰਵਾਰ ਹੀ ਮੈਂ ਬੀਜੀ ਦੀ, ਅੱਜ ਇੰਨੀ ਨਹੀਂ ਦਿਖਦੀ ਹੈ ਛਿੱਟੇ ਵਾਲੀ।
ਇਹ ਦੇਖਣੀ ਚਾਹੀਦੀ ਹੈ। ਅਸੀਂ ਪਤਾ ਨੀ ਕਿਹੜੇ ਦਿਨ ਬੀਜੀ ਦੀ, ਬਾਬੇ ਨਾਨਕ ਦੇ ਗੁਰਪੁਰਬ ਵਾਲੇ ਦਿਨ ਬੀਜੀ ਦੀ ਮੈਂ।
ਹਾਂਜੀ, 5 ਨਵੰਬਰ ਨੂੰ ਬੀਜੀ ਤੀ।
5
ਅੱਜ 10 ਦਿਨ ਹੋ ਗਏ ਅੱਜ, 9 ਦਿਨ।
ਐਨ ਜੰਮੀ ਵੀ ਆ ਹੁਣ,
9 ਦਿਨ ਹੋ ਗਏ।
ਆ ਤੇ 2 ਦਿਨ ਬਾਅਦ ਦੀ ਆ।
ਪਰ ਬੂਟੇ ਦੀ। ਹਾਂ, ਮੇਰੇ ਤੇ ਬਾਅਦ ਆ। ਇਹਨੇ ਸੁਹਾਗਾ ਨਹੀਂ ਨਾ ਮਾਰਿਆ, ਮੈਂ ਸੁਹਾਗਾ ਮਾਰਤਾ ਸੁੱਕ ਕਰਕੇ।
ਗੰਨਾ ਫਿਰ ਵੱਢ ਕੇ ਰੱਖ ਲਿਆ।
ਹਾਂ,
ਇਹਦਾ ਰੇੜਾ ਭਰਿਆ ਖੜਾ।
ਆਹ ਠੀਕ ਆ।
ਕਿਹੜਾ ਹੁਣ ਇਹਨੂੰ ਦੇਖੀ ਜਾਊਗਾ।
ਹੈ ਬਣਦਾ ਵੀ ਕੁਛ ਨਹੀਂ ਵਿੱਚ, ਕੁਛ ਨਹੀਂ ਹੈਗਾ, ਥੋੜਾ ਥੋੜਾ ਜਿਹਾ ਹੀ ਆ
ਇੱਕ ਦੇ ਫਰਕ ਦੇਖ ਲੈਣ ਦਾ, ਉਹ ਗੰਨੇ ਵਾਲੀ ਤਕੜੀ ਆ, ਇਹ ਵਾਲੀਆਂ ਬਰੀਕ ਰਹਿ ਗਈਆਂ ਹਲੇ।
ਉਹ ਤਾਂ ਹੈ।
ਵਿੱਚ।
ਇਹ ਇੱਧਰ ਬੂਟੇ ਊਂ ਵੀ ਹਲਕੇ ਨੇ ਥੋੜੇ ਜਿਹੇ,
ਬੋਲ ਤੇਰੇ ਬੂਟੇ ਹਿੱਲੇ ਆ, ਉਹ ਅੰਬਾਂ ਕੋਲ ਤਾਂ ਜਮੇ ਮਾੜੇ ਰਹਿ ਗਏ ਨਾ, ਉਹ ਤਾਂ ਵੱਡੇ ਨੇ,
ਖੜੇ ਰਹਿਣ ਦੇ।
ਅੰਬਾਂ ਕੋਲ ਉਹਦੇ ਸ਼ੌਰੇ ਕਰਕੇ
ਉਹ ਸ਼ੌਰ ਹੀ ਆ ਉਸਦਾ। ਮੈਂ ਇਹਨੂੰ ਕਿਹਾ ਤਾਂ ਲਾਈ ਉਹਨਾਂ ਉੱਥੇ।
ਉੱਥੇ ਲਾਉਣੇ ਹੀ ਤੇ ਹੈਗੇ।
ਉਹਨੇ ਅੰਬ ਵੀ ਦੱਬ ਲੈਣੇ।
ਅੰਬ ਤਾਂ ਕਿਆ ਦਾ ਹੋਣੇ ਜੀ।
ਲੈ, ਉਹ ਅੰਬ ਦੱਬੇ ਲਏ ਤਾਂ ਹੀ ਨਹੀਂ ਫਲ ਪੈਂਦਾ ਉਹਨੂੰ।
ਹਾਂ, ਇਹ ਤਾਂ ਹੈ, ਜਿਹੜਾ ਉਹ ਪਿੱਛੇ ਜੇ ਆ ਉਹ ਫਿਰ।
ਹਾਂ, ਇੱਧਰ ਬੜਾ ਅੰਬ ਆ ਗਿਆ, ਪਰਲੇ ਪਾਸੇ ਅੰਬ ਆ ਗਿਆ, ਇੱਧਰ ਪਪੂਲਰ ਆ ਗਿਆ।
ਹਾਂ।
ਸੌਰਾ ਤਾਂ ਹਰੇਕ ਚੀਜ਼ ਨੂੰ ਦੱਬਦਾ ਯਾਰ। ਚੱਲ ਦੇਖਦੇ ਆ ਬਾਕੀ। ਆ ਫੇ ਪਾਣੀ ਲਾਤਾ ਲਸਣ ਨੂੰ ਤੈਂ।
ਪਰਸੋਂ ਲਾਇਆ ਲੈ ਨਾਲੇ
ਹੋ ਮੈਂ ਤੈਨੂੰ ਇੱਧਰ ਕਿਆ ਕਹਿੰਦਾ, ਉਹ ਇਹਦਾ ਜੰਮਣਾ ਹੀ ਨੇ ਪਾਣੀ ਲਾਇਆ, ਤੂੰ ਪਾਣੀ ਫੇਰ ਲਾਤਾ।
ਹੈ ਤਾਂ ਹੀ ਨਿਕਲਣਾ ਉਹਨੇ।
ਪਹਿਲਾਂ ਪਾਣੀ ਲਾਏ ਤੇ ਨਿਕਲਿਆ
ਪਹਿਲਾਂ ਪਾਣੀ ਲੈ ਕੇ ਡੁੱਬਿਆ ਇਹਨੇ।
ਪਾਣੀ ਜ਼ਿਆਦਾ ਲੱਗ ਗਿਆ ਮੈਨੂੰ, ਪਾਣੀ ਜ਼ਿਆਦਾ ਲਾ ਕੇ ਨਾ ਪਾਇਆ ਮੈਂ ਸਿੱਧਾ 10 ਕਿਲੋ ਸਾਲਾ।
ਪਾਣੀ ਵੀ ਜ਼ਿਆਦਾ ਨਹੀਂ ਬਾਈ, ਇਹਨੇ ਡਾਇਆ ਵੀ ਬਹੁਤ ਗੇਰਿਆ।
ਮੈਂ ਕਿਹਾ ਚੱਲ ਕੱਖ ਨਹੀਂ ਆਊਗਾ, ਕੱਖ ਸਾਲਾ ਦੁੱਗਣਾ ਹੋ ਗਿਆ।
ਇਹ ਕਹਿੰਦਾ ਪਨੀਰੀ ਵਾਂਗੂ ਹੋਇਆ ਹੀ ਜੰਮ ਜੂਗੀ ਉੱਪਰ।
ਇਹ ਧਾਨਾਂ ਨੇ ਤਾਂ ਉਹ ਗਾਲਤਾ, ਉਹ ਡਾਏ ਨੇ ਗਾਲਤਾ ਫਿਰ।
ਹਾਂ, ਦੁਬਾਰੇ ਫੇਰ ਲਾਇਆ ਹੁਣ ਵਿੱਚ, ਸਾਰੇ ਵਿੱਚ।
ਡਾਈ ਨਹੀਂ ਖਰਾਬ ਕਰਤਾ, ਹੁਣ ਤਾਂ ਜੰਮਿਆ ਆ।
ਹੁਣ ਮੈਂ ਕਿਹਾ ਪਾਣੀ ਲਾ ਲੈਣ ਦੋ, ਮੈਂ ਕਿਹਾ ਜੇ ਨਾ ਜੰਮਿਆ ਹੋਰ ਲਿਆ ਕੇ ਲਾ ਦੂੰਗਾ।
ਲੈ
ਉਹ ਬਥੇਰਾ ਜੰਮਿਆ ਜਿਗਣਾ ਉੱਥੇ ਇਕੱਠੇ ਵੀ
ਸਾਈਡਾਂ ਪਰ ਉੱਤੇ ਚੜਿਆ ਘੱਟ ਪਾਣੀ ਆਏ ਤਾਂ ਲੈਣਾ ਦਿਖਦੀਆਂ।
ਉੱਥੇ ਡਾਇਆ ਵੀ ਘੱਟ ਚੜਿਆ ਸਾਈਡਾਂ ਪਰ,
ਆਹ ਦੇਖ ਉਰੇ ਤਾਂ ਐ ਲੈਣਾ ਦਿਖਦੀਆਂ, ਹੁਣ ਤਾਂ ਦਿਖਣ ਲੱਗ ਜਾਣਾ ਇੱਥੇ ਦੇਖੀ।
ਹੁਣ ਤਾਂ ਦਿਖਣਾ ਹੀ ਇਹਨੇ।
ਇਹ ਕੁਲਦੀਪ ਦਾ ਮੁਕਾਬਲਾ ਨਹੀਂ,
ਲੈ ਆ ਵੀਰ ਵਾਲਾ ਲਸਣ ਦੇਖੀ ਤੇ ਬਾਅਦ ਆ ਦੇਖ ਇੱਧਰ
ਉਹਨਾਂ ਦਾ ਮੁਕਾਬਲਾ ਨਹੀਂ, ਨਾਲੇ ਸੌਰੇ ਚ ਲਾਇਆ ਹੋਇਆ।
ਐਮਐਲਏ ਸਾਹਿਬ ਦਾ ਲਸਣ ਆ ਇਹ। ਓ ਦੇਖ ਹੋ ਗਿਆ ਬੱਜੀ ਪਰ ਕਣ
ਕਾਣ ਉੱਥੇ ਗੱਠੇ ਲਾਉਣੇ ਉਹਨੇ ਸਾਰੇ।
ਆ ਤੇਰੇ ਪਿਆ ਛੱਡਦਾ ਨਹੀਂ।
ਵਧੀਆ ਚੰਗੀ ਗੱਲ ਆ ਸਾਲੀ। ਆ ਪਾਲਕ ਜੀ ਵੀ ਜੰਮੀ ਘੱਟ ਹੈ, ਪਾਣੀ ਲਾ ਦਵਾਂ ਇਹਨੂੰ, ਰਹਿਣ ਦਿੰਦਾ ਨੀ।
ਜੰਮ ਤਾਂ ਆਈ, ਰਹਿਣ ਦੇ ਪਾਣੀ ਨੂੰ।
ਉਹਦੇ ਤਾਂ ਲਸਣ ਨਿਕਲਿਆ ਆ।
ਨਾ ਜੰਮਿਆ ਆ,
ਕੱਲ ਨੂੰ ਆਹ ਗਿੱਲੇ ਜੀ ਕਰਕੇ ਕੱਲ ਨੂੰ ਦੇਖੀ ਨਾ ਬਾਹਰ ਜਾਣਾ।
ਹੁਣ ਤਾਂ ਬਾਹਰ ਆ ਜਾਣਾ ਸਾਰੇ। ਆ ਵੀ ਜੰਮਿਆ ਹੀ ਤੇਰੀ ਲੈਣਾ ਐ ਜੰਮੀ ਵੀ ਆ। ਚੱਲ
ਜਿੱਕਾ ਸਾਲਾ ਰੂਹ ਨਾ ਬੀਜਿਆ ਦਾ ਲਸਣ ਹੋਇਆ ਨੀ।
ਲੈ
ਉਹ ਬਹੁਤ ਹੋ ਜਾਣਾ, ਇਹਨੇ ਦੇਖੀ ਨੂੰ ਤੇ ਜਿਹਾ ਮੋਟਾ ਹੋਣਾ ਉਹ ਤੂੰ ਖੜਦਾ ਸਹੀ।
ਮੈਂ ਤਾਂ ਅਸਲ ਵਿੱਚ ਨਜ਼ਰ ਨਜ਼ਰ ਲੱਗ ਗਈ ਕਿਤੇ ਦੀ।
ਮੈਂ ਕਹਿੰਦਾ ਸਾਡੀ ਉਹਨੂੰ ਤਾਂ ਨਹੀਂ ਸੁਣਾਈ ਜਾਂਦਾ ਵੀ ਤੁਹਾਡੀ ਉਹ ਲੱਗ ਉਹ।
ਸਾਨੂੰ ਇਹ ਸੁਣਾਉਂਦਾ ਇਹ
ਲਾਉਂਦਾ ਹੈਗਾ।
ਆ।
ਨਜ਼ਰ ਲੱਗ ਗਈ ਦੀ। ਆਉਂਦੇ ਆਉਂਦੇ ਸਾਗ ਲੈਣ ਗਏ ਉਹ ਉੱਥੇ ਕਹਿੰਦੇ।
ਚੱਲ ਪਾਣੀ ਫੇਰ ਲਾਤਾ ਇਹਨੇ, ਦੇਖ ਲਾ।
ਪਾਣੀ ਤਾਂ ਵਧੀਆ ਲਾਤਾ ਸੀ।
ਲਸਣ ਦਾ ਪਾਣੀ ਬਹੁਤ ਘੱਟ ਮੰਗਦਾ ਲਾ ਦੇਣੀ।
ਆ ਆਓ ਬੱਚੇ ਦਾ ਸਾਨੂੰ ਕਿਆ ਇੱਥੇ ਦਾ।
ਉਹ ਦੇਖੋ ਤੇ ਦੇਵਰਾਜ ਦਾ ਲਸਣ।
ਦੇਵਰਾਜ ਕਹਿੰਦਾ ਮੈਂ ਸਾਜਰੇ ਉੱਠ ਕੇ ਪਹਿਲਾਂ ਮੱਥਾ ਟੇਕਦਾ ਲਸਣ ਨੂੰ, ਕਹਿੰਦਾ ਆਵੇ ਗਾਲਾਂ ਮਾਰਨੀ ਹੈ।
ਹਾਂ, ਜਰਦਾ ਖਾ ਕੇ ਵਿੱਚ ਜਰਦਾ ਪਾਉਂਦਾ ਹੈ।
ਮੈਂ ਪਰਾਲੀ ਕਾਹਤੇ ਚੱਕਤੀ? ਕਹਿੰਦਾ ਚੂਹੇ ਲੱਗ ਗਏ। ਮੈਂ ਇਹ ਵੀ ਤੇਰੀ ਗੱਲ ਸਹੀ ਆ।
ਉਹਨਾਂ ਨੇ ਵੜਦੇ ਬਣ ਚੂਹਾ
ਲਾਉਣ ਲੱਗਿਆ ਤਾਂ ਵਿੱਚ ਲਸਣ।
ਪਤਾ ਨਹੀਂ, ਚੂਹਾ ਬਹੁਤ ਬੜਿਆ ਪਰਾਲੀ 'ਚ, ਸਾਨੂੰ ਵੀ ਨਿਗਾਹ
ਵੜਦਾ ਹੀ ਵੜਦਾ।
ਲਸਣ ਬਹੁਤ ਖਾਂਦਾ ਸਾਲਾ ਵਿੱਚ।
ਰੱਖਣੀ ਪੈਣੀ ਆ। ਨਹੀਂ ਹੋਰ ਕਰਨਾ ਫਿਰ ਮੈਂ ਕਲੋਰੋ ਮਾਰ ਦਾਂਗੇ
ਹਾਂ,
ਤਾਂ ਹੀ ਨਹੀਂ ਮੈਂ ਉਹ ਕਰਿਆ, ਚੂਹੇ ਕਰਕੇ ਨਹੀਂ ਕਰਿਆ।
ਚੂਹੇ ਨੂੰ ਨਾ, ਕਲੋਰੋ ਗੇਰ ਦਾਂਗੇ ਉੱਪਰ।
ਇਹ ਤਾਂ ਹੁਣ ਇੱਧਰ ਹੀ ਆਏਗਾ, ਇਹਨੂੰ ਚੱਕ ਦਵੇ ਅਸਲ ਵਿੱਚ।
ਨਹੀਂ, ਕਈ ਬੰਦੇ ਕਹਿੰਦੇ ਚੱਕੋ ਹੀ ਨਾ,
ਚੂਹਾ ਤਾਂ ਜਿਹਦੇ ਕਦੇ
ਹੂੰ
ਚੂਹੇ ਦਾ ਹੀ ਡਰ ਹੈ, ਇੱਕ ਹੋਰ ਕਾਸੀ ਦਾ ਡਰ ਨਹੀਂ ਇਹਨੂੰ, ਬਸ ਵੀ ਚੱਕੋ ਹੀ ਨਾ।
ਨਾ ਉਹ ਨਹੀਂ ਡਰ ਹੈਗਾ।
ਚੂਹਾ ਹੀ ਮੇਨ ਚੀਜ਼ ਹੈ, ਜੇ ਚੂਹਾ ਪੈ ਗਈ ਫੇਰ ਚੱਕਣਾ ਪੈਣਾ ਆਪਾਂ ਨੂੰ, ਨਹੀਂ ਲੋੜੇ ਨਹੀਂ ਹੈਗੀ।
ਤੇ ਕਹਿੰਦਾ ਜਿੱਥੇ ਖੱਡ ਆ ਉੱਥੇ ਹੀ ਦਵਾਈ ਪਾ ਦਿਓ।
ਉਹ ਆਏ ਪਰਾਲੀ 'ਚ ਕਿਆ ਪਤਾ ਲੱਗਣਾ ਤੈਨੂੰ? ਪਰਾਲੀ ਤੈਨੂੰ ਚੱਕ ਹੀ ਦੇਖਣੀ ਪੈਣੀ ਵੀ ਖੱਡ ਕਿੱਥੇ ਆ।
ਅੱਜ ਤਾਂ ਕੱਢੂਗਾ ਹੀ ਮਿੱਟੀ ਸਾਲਾ।
ਉਹਦੇ ਥੱਲੇ ਹੀ ਕੱਢ ਦਿੰਦਾ ਇਹ ਪਰਾਲੀ ਦੀ। ਉਹ ਨਿਗਾਹ ਰੱਖਣੀ ਪੈਣੀ ਆ, ਵਿੱਚ ਖੇਤ ਦੇ ਘੁੰਮਦੇ ਰਹੋ ਆਪਣਾ, ਦਿਖੂਗਾ ਹੀ ਕਿਤੇ। ਦੂਏ 'ਚ ਵੀ ਮਸਰੀ ਬੀਜਦੀ ਆ ਹੁਣ,
ਬੀਜ ਦੇ
ਦੇਖਦਾ ਭੋਲੂ ਬਾਈ
ਤਾਂ ਵਿੱਚ
ਬੀਜੀ ਜਾਣਾ।
ਦੂਏ ਗੰਨੇ 'ਚ
ਕਿਹੜੇ ਵਿੱਚ?
ਲਾਗ ਵਾਲਾ ਜਿਹੜਾ ਖਾਲੀ ਪਿਆ,
ਅੱਛਾ ਅੱਛਾ ਅੱਛਾ, ਮਾਸਰੀ ਤਾਂ ਠੀਕ ਆ।
ਮਸਰੀ ਤਾਂ ਠੀਕ ਆ, ਮਸਰੀ ਤਾਂ ਠੀਕ ਆ, ਮਸਰੀ ਤਾਂ ਇਹਨਾਂ ਨਹੀਂ ਹੁੰਦੀ ਆ। ਪਰ ਇੱਕ ਹੋਰ ਕੰਮ ਕਰੀ, ਉਹਦੇ ਮੈਂ ਪਹਿਲਾਂ ਮਾਰ ਦੇ ਕਿਆ ਝਟਪਟ ਮਾਰ ਕੇ।
ਕੱਲ੍ਹ ਨੂੰ ਝਟਪਟ ਮਾਰ ਦੇਣੀ ਉਹਦੇ 'ਚ, ਜਿਹੜਾ ਕੱਖ ਜੰਮਿਆ ਵਾ ਸਾਰਾ ਹੀ ਖਤਮ, ਉੱਤੇ ਬਾ ਮਸਰੀ ਬੀਜ ਦੇਣੀ ਬਸ, ਗਿੱਲ ਹੈਗੀ ਆ।
ਹਾਂ ਹਾਂ
ਜਿਹੜਾ ਨਵਾਂ ਗੰਨਾ ਬੀਜਿਆ ਆਹੋ ਬੀਜ ਦੇਵੇ।
ਹਾਂ ਬਾਈ, ਕਿਉਂਕਿ ਮਸਰੀ ਬਹੁਤੀ ਬੜੀ ਨਹੀਂ ਹੁੰਦੀ
ਗੰਨੇ ਦਾ ਕਦੇ ਹੀ ਨਿਕਲਣਾ ਜਾ ਗਿਆ ਤਾਂ।
ਹਾਂ,
ਨਾ। ਗੰਨਾ ਜੰਮਣ ਲੱਗ ਗਿਆ ਹੂੰ, ਪਰ ਮਸਰੀ ਨਹੀਂ, ਮਸਰੀ ਨਾ ਜ਼ਿਆਦਾ ਬੂਝਾ ਨਹੀਂ ਕਰਦੀ
ਗਰਮੀ ਬਹੁਤ ਆ ਨਾ।
2 ਕੁ ਕਿਲੋ ਕੇ ਸਰ ਜਾਣਾ ਤੇਰਾ,
ਨਾ। 2 ਕਿਲੋ ਦਾ ਬਹੁਤ ਆ ਉਹ।
ਪਾ ਦੀਆਂ ਸਹੀ।
ਇਹ ਸੰਗਣੀ ਤਾਂ ਪਾ ਦੂੰਗੇ।
ਡੰਗਰਾਂ ਨੂੰ ਪੱਲੜ ਲਾਤੇ ਦਰਸ਼ਨ ਨੇ,
ਅੱਜ ਲਾਉਣੇ ਆ ਹੁਣ ਮੈਂ
ਮੈਂ ਤਾਂ ਲਾਤੇ,
ਠੰਡ ਮੰਨਦੇ ਡੰਗਰਾਂ ਨੂੰ।
ਮੈਂ ਤਾਂ ਲਾਤੇ।
ਲੈ ਸਾਡੀ ਕੰਮ ਦੀ ਹਵਾ ਬਹੁਤ ਪੈਂਦੀ ਅੱਜ, ਹੁਣ ਲਾਉਣੇ ਆ ਜਾ
ਆਉਂਦੇ ਮੈਂ ਵੀ ਦੇਖਦਾ ਹੁਣ ਜਾ।
ਤੇ ਠੰਡ ਤਾਂ ਹੈਗੀ ਆ ਯਾਰ।
ਦਰਸ਼ਨ ਆਈ ਦਾ ਸਭ ਦੇ ਬਾਅਦ ਮੈਂ ਲਾਉਣੇ, ਪੁੱਛ ਲੈ ਅੱਗੇ ਵੀ, ਉਹ ਅੱਗੇ ਵੀ
ਅੱਗੇ ਦਾ।
ਆਹੋ, ਇਹ ਤਾਂ ਹੀ ਮੈਂ ਪੁੱਛਣਾ ਵੀ ਜੇ ਦਰਸ਼ਨ ਨੇ ਲਾਤੇ ਫਿਰ ਤਾਂ ਲਾ ਦਈਏ ਜੀ।
ਦਰਸ਼ਨ। ਹਾਂ
ਨਹੀਂ, ਇੱਕ ਹੋਰ ਆ ਨਾ ਇਹਦੇ ਅੱਗੇ, ਇਹਦੇ ਪੱਛੋਂ ਨਹੀਂ ਦੀ ਪੈਂਦੀ, ਹੁਣ ਬਾਈ ਦੇ ਪੱਛੋਂ ਪੈਂਦੀ ਆ।
ਹਾਂ,
ਅੱਜ ਜਿੱਦਣ ਦੇ ਵਿਹੜਾ ਚੱਕਦਾ ਉਦੋਂ ਜ਼ਿਆਦਾ ਹਵਾ ਪੈਣ ਲੱਗੀ।
ਹਾਂ,
ਉਦੋਂ ਦੇ ਪਹਿਲਾਂ ਤੁਸੀਂ ਸਭ ਦੇ ਬਾਅਦ ਮੈਂ ਲਾਇਆ ਕਰਦੇ ਤੇ
ਲਾਜ ਲਾਉਂਦੇ ਮੈਂ
ਨਾਲੇ ਇਹਨਾਂ ਦੇ ਪੱਛੋਂ ਨਹੀਂ ਦੀ ਪੈਂਦੀ ਪੈਣਾ।
ਤਾਂ ਹੀ ਤਾਂ ਮੈਂ ਪੁੱਛਦਾ, ਮੈਂ ਕਿਹਾ ਜੇ ਦਰਸ਼ਨ ਨੇ ਨਹੀਂ ਲਾਏ ਫਿਰ ਤਾਂ ਰਹਿਣ ਦਿੰਦਾ।
ਨਾ, ਤੇਰੇ ਤਾਂ ਉੱਥੇ ਠੰਡ ਨਹੀਂ ਲੱਗਦੀ ਤੇਰੇ ਤਾਂ।
ਹੁਣ ਸਾਡੇ ਇੱਧਰ ਜ਼ਿਆਦਾ ਪੱਛੋਂ ਪੈਂਦੀ ਸੀ, ਹੁਣ ਇੱਧਰ ਪੱਛੋਂ ਘੱਟ ਪੈਂਦੀ ਆ।
ਹੂੰ ਹਾਂ,
ਇੱਧਰੋਂ ਟਾਕੀਆਂ ਰਾਹ ਦੀ ਹਵਾ ਆਉਂਦੀ ਮਾੜੀ ਮੋਟੀ, ਪਰ ਫੇਰ ਵੀ ਪੱਲੜ ਲਾਤੇ ਮੈਂ, ਗਰਮੈਸ਼ ਹੋ ਰਹਿੰਦੀ ਆ।
ਸਾਡੇ ਵੀ ਹਾਂ ਪੱਲੜ ਤਾਂ ਚਾਹੀਦੇ ਆ ਯਾਰ।
ਮੈਂ ਇਸ ਕੋਲ 2 ਦਿਨ ਪਿਆ, ਮੈਨੂੰ ਪਤਾ ਠੰਡ ਕਿੰਨੀ ਲੱਗਦੀ ਸੀ, ਨਾਲੇ ਕੰਬਲ ਲੈ ਕੇ ਪੈਂਦਾ ਸੀ।
ਕਟਰੂ, ਨਾਲੇ ਕਟਰੂਆਂ ਦਾ ਖਤਰਾ ਹੈ।
ਕਟਰੂਆਂ ਦਾ ਖਤਰਾ ਜ਼ਿਆਦਾ
ਨਾ ਕਟਰੂ ਹੁਣ ਸਾਡੇ ਹੋਰ ਹੋ ਗਿਆ,
ਐਂ ਤਾਂ ਪੰਮੇ ਹੁਣ ਗੁੱਜਰਾਂ ਦੇ ਬਾਹਰੇ ਬੈਠਦੇ ਆ।
ਯਾਰ, ਉਹ ਡੰਗਰ ਹਿਲੇ ਵੇ ਆ।
ਬਾਹਰ ਬਹਿੰਦੇ ਤਾਂ ਸਾਲੇ ਅੰਦਰ ਕਰਦੇ।
ਹੁਣ ਆਪਾਂ ਵੀ ਰਹਿੰਦੇ ਆ, ਕੈਨੇਡਾ 'ਚ ਵੀ ਲੋਕ ਰਹਿੰਦੇ ਆ, ਉਹ ਕਿੰਨੇ ਟੈਂਪਰੇਚਰ ਮਾਈਨਸ ਵਿੱਚ ਰਹਿ ਲੈਂਦੇ, ਆਪਾਂ ਤੇ ਉਨੀ ਛੇਤੀ ਨਹੀਂ ਰਹਿ ਹੋਣਾ, ਐਡਜਸਟ ਕਰਨਾ ਪੈਂਦਾ ਸਰੀਰ ਨੂੰ। ਆਪਾਂ ਵੱਧ ਤੇ ਵੱਧ ਇੱਕ ਮਾਈਨਸ ਤੱਕ ਵੀ ਮਸਾਂ ਕਹਿੰਦੇ ਆ ਸਿਆਲ ਵਿੱਚ, ਹਾਏ ਮਰ ਗਏ ਠੰਡ ਗੱਲ, ਦੇਖ ਲੈ ਇੱਕ ਜਾਂਦਾ ਨਹੀਂ ਹੈਗਾ ਟੈਂਪਰੇਚਰ ਆਪਣੇ, ਤਾਂ ਵੀ ਆਪਾਂ ਕਿੰਨਾ ਰੌਲਾ ਪਾ ਦਿੰਦੇ ਆ।
ਹੂੰ
ਉਹ ਸਰੀਰ ਨਾ ਆਪਣਾ ਝੱਲ ਜਾਂਦਾ, ਉਹਨਾਂ ਨੇ ਸਰੀਰ ਨੇ ਗਰਮੀ ਨਹੀਂ ਝੱਲਣੀ ਜਿੰਨੀ ਆਪਾਂ ਝੱਲ ਜਾਂਦੇ ਆ।
ਮੈਂ ਤਾਂ ਹਾਲ ਲਾਉਣੇ ਤੇ ਕਟਰੂ, ਮੈਂ ਗੰਨਾ ਖਾਂਦੇ ਡੰਗਰ, ਮੈਂ ਲਾਉਣੇ ਨਹੀਂ ਤਿਆਰ।
ਨਹੀਂ ਗੰਨਾ,
ਆਹ ਗੰਨੇ ਦਾ ਫਰਕ ਹੈਗਾ।
ਮੈਂ ਵੀ ਗੰਨਾ ਹੀ ਖਾਂਦੇ ਆ।
ਨਹੀਂ ਗੰਨਾ ਤਾਂ ਠੀਕ ਆ।
ਨਹੀਂ, ਗੰਨੇ ਦਾ ਤਾਂ ਫਰਕ ਹੈਗਾ।
ਮੱਝਾਂ ਗੱਭਣ ਆ ਜੀ, ਵੀ ਐਂ ਨਾ ਵੀ
ਆਹੋ, ਠੰਡ ਵੀ ਠੀਕ ਆ, ਗੰਨੇ 'ਚ ਤਾਂ ਜ਼ਰੂਰੀ ਹੈ ਜਾਂ ਗੰਨਾ ਪਾਉਣਾ, ਮੈਂ ਵੀ ਗੰਨਾ ਹੀ ਪਾਉਂਦਾ।
ਨਹੀਂ ਬਹੁਤਾ ਨਾ ਪਾਓ।
ਇਹ ਵੀ ਮੈਂ ਸੁਣਨੇ ਵਾਲੀ ਆ 20-22 ਤਰੀਕ ਤੱਕ।
ਬਹੁਤਾ ਹੀ ਚੱਲਦਾ ਹੁਣ ਤਾਂ, ਗੰਨਾ ਹੀ ਚੱਲਦਾ ਖੁੱਲਾ ਹੈਗੀ ਆ ਰਹੀ ਥੋੜੀ।
ਨਹੀਂ ਵਿੱਚ ਹਰਿਆਈ ਨਹੀਂ ਹੈ ਜਮੀ, ਬਾਬੇ ਹਰਿਆਈ ਵਿੱਚ ਥੋੜੀ ਤੂੜੀ ਪਾਤੀ, ਅੱਧੀ ਤੂੜੀ ਪਾਤੀ।
ਆਪਣੇ ਵੀ 5-7 ਦਿਨ ਦਾ ਗੰਨਾ ਏ।
ਹੁਣ ਇਹਨੂੰ ਕਾਹਦੇ ਕਰਦਾ ਖਾਲੀ?
ਪਰਸੋਂ ਚੌਥੇ ਨੂੰ ਕਰ ਦੇਣਾ।
ਇਹ ਹੁਣ ਕਿਹਦੇ ਜਾਣਾ ਇਹਨੇ ਹੋਰ ਦੋ ਦਿਨ?
ਪਤਾ ਨਹੀਂ ਕਿਹਦੇ ਜਾਣਾ, ਅੱਜ ਕਹਿੰਦਾ ਤਾਂ ਜਾਣ ਨੂੰ, ਗਿਆ ਹੈ ਨਹੀਂ ਕਿਸੇ ਦੇ। ਮੈਂ ਤਾਂ ਕਿਹਾ ਤਾਂ ਮੈਂ ਜਾਇਆ ਕਿਸੇ ਦੇ ਦੋ ਦਿਹਾੜੀਆਂ।
ਜਾਇਆ ਦੋ ਦਿਹਾੜੀਆਂ।
ਮਾੜਾ ਜਿਹਾ ਸਰੀਰ ਠੀਕ ਹੋ ਜੂ, ਫਿਰ ਘਲਾੜੀ ਘਲੂੜੀ ਸਵਾਰ ਦਿੰਦੇ ਆ ਨਾਲੇ।
ਠੀਕ ਨੂੰ ਕਹਿੰਦਾ ਬੂਟੇ ਬਾਟੇ ਕਰਾਉਣੇ ਕਰਾ ਲੈ।
ਤਾਂ ਬੂਟੇ ਦਾ ਕਿਆ ਕਰਾਉਣਾ, ਕੁਛ ਵੀ ਨਹੀਂ।
ਕੰਮ ਛੇੜ ਲਓ, ਵਿਹਲੇ ਆ, ਇੱਕ ਦੋ ਦੋ ਪੱਤਾ ਕੱਢ ਲਈਏ।
ਹੈਂ? ਉਹੀ ਤਾਂ ਕਹਿੰਦਾ ਵੀ ਛੇੜ ਦਈਏ ਪਰਸੋਂ ਚੌਥੇ ਨੂੰ।
ਨਾਲੇ ਕੋਈ ਖਾ ਲੇ ਕਰੂਗਾ ਭੋਰਾ।
ਕਰਦੇ ਆ, ਕਰਦੇ ਆ।
ਮੈਂ ਕਰ ਦੇਣਾ ਪਰਸੋਂ ਚੌਥੇ ਤੱਕ।
ਪਰਸੋਂ ਚੌਥੇ ਕਰ ਦੇਣਾ।
ਬਸ ਕੁਛ ਵੀ ਨਹੀਂ, ਲਿਪਣਾ ਹੀ ਆ ਮਾੜਾ ਜਿਹਾ।
ਨਹੀਂ ਪਾਣੀ ਲਾਉਂਦੇ ਆ ਗੰਨੇ ਨੂੰ।
ਹਾਂ, ਫੇਰ ਪਾਣੀ ਨਾ ਲਾਇਓ।
ਆ ਮੈਂ ਦੇਖਿਆ ਜੀ, ਇਹ ਗੰਨੇ ਨੂੰ ਪਾਣੀ ਲੱਗ ਗਿਆ।
ਨਾ, ਮੈਂ ਲਾਉਣਾ ਹੀ ਨਹੀਂ, ਉਹ ਖੱਤੀ ਇੱਕਣੀ ਛੱਡੀ ਵੀ ਆ।
ਉਹ ਮੈਂ ਤਾਂ ਭੈਣੀ ਲਾ ਦਿੰਦੇ, ਮੈਂ ਲਾਉਣਾ ਨਹੀਂ ਤਾਂ।
ਨਾ, ਮੈਂ ਉਹ ਖੱਤੀ ਨੂੰ ਲਾਉਣਾ ਹੀ ਨਹੀਂ ਪਾਣੀ, ਇੱਕਣੀ ਛੱਡੀ ਵੀ ਆ ਉਹ।
ਉਹਦੇ ਵਿੱਚ ਫਿਰ ਹੋਰ ਤੂੰ ਤੇਰਾ ਮੁੰਡਾ ਨਹੀਂ ਫੁੱਟਣਾ ਜੇ ਤੂੰ ਹੁਣ ਪੱਟ।
ਮੁੰਡਾ ਰੱਖਣਾ ਹੀ ਨਹੀਂ ਉਹਦਾ। ਵਾਹ ਕੇ ਦੁਬਾਰਾ ਬੀਜਣਾ ਜਨਵਰੀ ਵਿੱਚ, ਜਨਵਰੀ 'ਚ ਬੂਟੇ ਲਾਉਣੇ ਉਹਦੇ 'ਚ।
ਹੁਣ ਲਾ ਦੇ ਸਾਲੀ ਚ ਫੇਰ ਦੁਬਾਰਾ।
ਉਹ ਮੈਂ ਜਨਵਰੀ 'ਚ ਲਾਉਂਗਾ ਵਾਹ ਕੇ। ਜਨਵਰੀ ਫਰਵਰੀ 'ਚ, ਹੁਣ ਥੋੜੋ ਵੀ ਕੱਲ ਨੂੰ ਹੀ ਵਾਹ ਕੇ ਲੱਗ ਜਾਣਾ ਉਹ। ਆ ਚੱਕਰ ਆ।
ਉਹਨੂੰ ਪੁੱਛ ਲਈ, ਦੋ ਦਿਨ ਚਲੇ ਜੂਗਾ ਕਿਧਰੇ।
ਜਾਇਆ ਵੇ ਦੋ ਦਿਨ ਇੰਨੇ।
ਕੱਲ, ਹਾਂ।
ਪਤਾ ਨਹੀਂ।
ਹਾਂ, ਪਰਸੋਂ।
ਪਰਸੋਂ ਨੂੰ। ਚਲੋ, ਠੀਕ ਹੈ ਜੀ।
16 ਦੀ।
13, 14 ਹੋ ਗਈ ਹੋਣੀ ਆ।
14 ਹੋ ਗਈ।